ਸਵਰਗੀ ਕਮਲਜੀਤ ਦੀ ਭੈਣ ਅਤੇ ਉਹਨਾਂ ਦੇ ਬੱਚੇ ਵਿਸ਼ੇਸ਼ ਤੌਰ ਤੇ ਟੂਰਨਾਮੈਂਟ ਦੇ ਲਈ ਪੰਜਾਬ ਆਏ। ਇਸ ਮੌਕੇ ਤੇ ਭਾਵੁਕ ਹੁੰਦਿਆਂ ਓਲੰਪੀਅਨ ਕਮਲਜੀਤ ਦੀ ਭੈਣ ਨਿਰਮੋਲਜੀਤ ਕੌਰ ਯੂਐਸਏ ਨੇ ਕਿਹਾ ਕਿ ਅੱਜ ਖੇਡ ਮੈਦਾਨ ਦੇ ਵਿੱਚ ਖਿਡਾਰੀਆਂ ਨੂੰ ਦੇਖ ਕੇ ਉਹਨਾਂ ਨੂੰ ਆਪਣੇ ਭਰਾ ਦੀ ਬਹੁਤ ਯਾਦ ਆ ਰਹੀ ਹੈ ਅਤੇ ਉਹਨਾਂ ਨੂੰ ਹਰ ਖਿਡਾਰੀ ਦੇ ਵਿੱਚ ਉਹਨਾਂ ਨੂੰ ਆਪਣਾ ਭਰਾ ਹੀ ਨਜ਼ਰ ਆ ਰਿਹਾ ਹੈ।
ਮੇਰਾ ਨਾਮ ਨਿਰਮੋਲਜੀਤ ਕੌਰ ਹੈ ਤੇ ਮੈਂ USA ਤੋਂ ਆਈ ਹਾਂ ਤੇ ਇਹ ਜੋ ਖੇਡਾਂ ਹੋ ਰਹੀਆਂ, ਮੇਰੇ ਬ੍ਰਦਰ ਦੇ ਨਾਂ ਤੇ, ਕਮਲਜੀਤ ਸਿੰਘ ਦੇ ਨਾਂ ਤੇ ਖੇਡਾਂ ਹੋ ਰਹੀਆਂ ਤੇ ਮੇਰੇ ਬ੍ਰਦਰ ਪ੍ਰਿਥੀਪਾਲ ਸਿੰਘ ਬਟਾਲਾ, ਉਹ ਇਹ ਖੇਡਾਂ ਕਰਵਾ ਰਹੇ ਨੇ। ਹਾਂਜੀ, ਇੱਥੇ ਬਹੁਤ ਵਧੀਆ ਮਾਹੌਲ ਲੱਗਾ, ਸਾਰੇ ਵੱਖਰੇ ਵੱਖਰੇ ਤਰ੍ਹਾਂ ਦੇ ਖਿਡਾਰੀ ਵੇਖਣ ਨੂੰ ਮਿਲੇ ਨੇ ਤੇ ਸਾਰਿਆਂ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ। ਬਹੁਤ ਵਰਦਾਨ ਸਾਬਤ ਹੋ ਰਿਹਾ। ਬਹੁਤ ਖਿਡਾਰੀ ਇਸ ਮੈਦਾਨ ਨੇ ਪੈਦਾ ਕੀਤੇ ਤੇ ਅੱਗੇ ਵੀ ਕਰ ਰਹੇ ਨੇ, ਸੋ ਬੱਚਿਆਂ ਨੂੰ ਬੜਾ ਉਤਸ਼ਾਹ ਮਿਲ ਰਿਹਾ। ਥੋੜਾ ਠੀਕ ਲੱਗਾ, ਪਰ ਥੋੜਾ ਇਹ ਵੀ ਦੇਖ ਕੇ ਦੁੱਖ ਲੱਗਾ ਕਿ ਜਦੋਂ ਨਸ਼ੇ ਕਰ ਰਹੇ ਨੇ ਬੱਚੇ ਜਾਂ ਨੌਜਵਾਨ। ਸੋ ਸਾਡੀ ਤੇ ਇਹੋ ਕੋਸ਼ਿਸ਼ ਆ ਕਿ ਪੰਜਾਬ ਜਿਹੜਾ ਪਹਿਲੇ ਵਰਗਾ ਰੰਗਲਾ ਪੰਜਾਬ ਹੋਏ ਤੇ ਨਸ਼ੇ ਤੋਂ ਮੁਕਤ ਹੋਵੇ। ਸੋ ਇਹ ਇੱਕ ਬਹੁਤ ਵੱਡੀ ਕੋਸ਼ਿਸ਼ ਆ ਇਹਨਾਂ ਨਸ਼ਿਆਂ ਨੂੰ ਰੋਕਣ ਲਈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅੰਮ੍ਰਿਤ ਕੌਰ ਰੰਦੇਵ ਆ, ਮੈਂ USA ਤੋਂ ਆ ਤੇ ਮੈਂ ਕਮਲਜੀਤ ਮਾਮੇ ਜੀ ਦੀ ਨੀਸ ਆ। ਇੱਥੇ ਆ ਕੇ ਬੜਾ ਚੰਗਾ ਲੱਗਾ ਵੀ ਇੱਥੇ ਸਾਰਾ ਕਮਿਊਨਿਟੀ ਹੈਗਾ, ਬਹੁਤ ਵਧੀਆ ਲੱਗਦਾ। ਮੈਂ ਵੀ ਪਹਿਲਾਂ ਖਿਡਾਰੀ ਸੀ ਤੇ ਹੁਣ ਹੈ ਖਿਡਾਰੀ ਤੇ ਬਹੁਤ ਵਧੀਆ ਲੱਗਦਾ ਵੀ ਸਾਰੇ ਇੱਥੇ ਆ ਕੇ ਖੇਡਣ ਦੇ, ਸਾਰੇ ਇੱਥੇ ਰਨ ਕਰਨ ਦੇ, ਸਪੋਰਟਸ ਕਰਨ ਦੇ। ਬਹੁਤ ਵਧੀਆ ਲੱਗਦਾ ਵੀ ਬੱਚੇ ਮੇਰੇ ਵਾਂਗੂ ਹੀ ਇੱਥੇ ਆ ਕੇ ਉਹਨਾਂ ਦੇ ਡ੍ਰੀਮਸ ਫੁੱਲਫਿਲ ਕਰਨ ਦੇ। ਮੈਂ ਇੱਕ ਚੀਜ਼ ਦੇਣਾ ਚਾਹੁੰਦੀ ਵੀ ਅਸੀਂ ਇੱਥੇ ਆਏ ਸਾਡੇ ਪੇਰੈਂਟਸ ਨੂੰ ਪ੍ਰਾਊਡ ਬਣਾਉਣ ਵਾਸਤੇ ਤੇ ਤੁਹਾਡੀ ਇੱਕ ਹੈਗੀ ਚਾਂਸ, ਤੁਸੀਂ ਤੁਹਾਡਾ ਨਾਮ ਬਣਾ ਸਕਦੇ, ਨਾਮ ਦੇ ਨਾਲ ਸਾਰਾ ਕੁਝ ਬਣ ਜਾਂਦਾ। ਮੈਂ ਇਹ ਕਹਿਣਾ ਚਾਹੁੰਦੀ ਵੀ ਨਸ਼ੇ ਤੋਂ ਬਾਹਰ ਰਹੋ ਤੇ ਤੁਹਾਡਾ ਨਾਮ ਬਣਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਕਮਲਜੀਤ ਖੇਡਾਂ ਜਿਹੜੀਆਂ ਕਿ ਸੁਰਜੀਤ ਸਪੋਰਟਸ ਐਸੋਸੀਏਸ਼ਨ ਬਟਾਲਾ ਵੱਲੋਂ ਕਰਾਈਆਂ ਜਾਂਦੀਆਂ ਨੇ ਔਰ ਇਹ ਜਿਹੜੀਆਂ ਖੇਡਾਂ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੀ ਬੜੇ ਜੋਸ਼ੋ ਖਰੋਸ਼ ਦੇ ਨਾਲ ਮਨਾਈਆਂ ਜਾਂਦੀਆਂ ਨੇ। ਔਰ ਇਹਨਾਂ ਖੇਡਾਂ ਦੀ ਖਾਸੀਅਤ ਹੈ ਵੀ ਸਾਡੇ ਇਹਨਾਂ ਪਿੰਡਾਂ ਨੂੰ ਦੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਦੇ ਕਰਦੇ ਨੇ, ਪੰਜਾਬ ਦੇ ਦੂਸਰੇ ਸੂਬਿਆਂ ਦੀਆਂ, 6 ਸੂਬਿਆਂ ਦੀਆਂ ਜਿਹੜੀਆਂ ਇੱਥੇ ਟੀਮਾਂ ਪਹੁੰਚੀਆਂ ਨੇ। ਔਰ ਖਾਸੀਅਤ ਇਹ ਹੈਗੀ ਕਿ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਸਾਰੇ ਜਿਹੜੇ ਨੈਸ਼ਨਲ ਔਰ ਇੰਟਰਨੈਸ਼ਨਲ ਖਿਡਾਰੀ ਜਿਹੜੇ ਹੈਗੇ।